ਪਾਕਿਸਤਾਨ ਤੁਸੀਂ ਗਏ, ਫਿਰ ਉੱਥੇ ਜਾ ਕੇ ਤੁਹਾਡੀ ਜੱਫੀ ਦੀਆਂ ਫੋਟੋਆਂ ਆਈਆਂ ਤੇ ਤੁਸੀਂ ਇੱਧਰ ਆਏ ਤੇ ਤੁਸੀਂ ਕਿਹਾ ਵੀ ਲਾਂਘਾ ਖੁੱਲ੍ਹ ਜੂ।
ਤੂੰ ਹੈਰਾਨ ਹੋ ਜਾਏਗਾ, ਮੈਂ ਨਾ ਤੂੰ ਹੈਰਾਨ ਹੋ ਜਾਏਗਾ ਵੀ ਇਹ ਲਾਂਘਾ ਖੁੱਲਿਆ ਕਿੱਦਾਂ।
ਉਹ ਪੂਰੀ ਕੀ ਕਹਾਣੀ ਸੀ, ਦੱਸਿਓ ਜਰਾ। ਉਹ ਪੂਰੀ ਕਹਾਣੀ ਦੱਸੋ।
ਇਹ ਲਾਂਘਾ ਖੋਲਣ ਦੀ ਸਾਡੀ ਕੋਈ ਔਕਾਤ ਹੀ ਨਹੀਂ ਸੀ ਨਵਜੋਤ ਸਿੰਘ ਸਿੱਧੂ ਦੀ। ਮੈਂ ਤਾਂ ਬਾਰ-ਬਾਰ ਕਹਿੰਦਾ ਨਾ, ਔਕਾਤ ਹੀ ਹੈ ਨਹੀਂ। ਇਹ ਤੇ ਉਹਨੇ ਰਚਿਆ ਹੋਇਆ ਸੀ ਬਾਬੇ ਨਾਨਕ ਨੇ। ਮੈਂ ਇੱਥੋਂ ਗਿਆ ਰਿਸਕ ਲੈ ਕੇ, ਮੈਨੂੰ ਸਾਰਿਆਂ ਨੇ ਕਿਹਾ ਵੀ ਉੱਥੇ ਪਾਕਿਸਤਾਨ ਬੁਲਾਇਆ, ਕਿਸੇ ਨੇ ਨਹੀਂ ਜਾਣਾ।
ਸਹੁੰ ਚੁੱਕ ਸਮਾਗਮ ਤੇ ਗਏ ਸੀ ਤੁਸੀਂ?
ਹਾਂ, ਕਿਸੇ ਨੇ ਨਹੀਂ ਜਾਣਾ, ਨਾ ਉਹ ਜਾਵੇ, ਕੀ ਕਹਿੰਦਾ ਹੁੰਦਾ, ਗਵਾਸਕਰ ਜਾਵੇ, ਨਾ ਅਮੀਰ ਖਾਨ ਜਾਵੇ, ਨਾ ਕੋਈ ਹੋਰ ਜਾਵੇ, ਤੂੰ ਨਾ ਜਾ ਉੱਥੇ, ਰਿਸਕ, ਹਾਂ ਰਿਸਕ ਹੈ, ਉੱਥੇ ਕੋਈ ਨਹੀਂ ਜਾਊਗਾ।
ਕੁਛ ਕੁ ਬੰਦੇ ਬੁਲਾਏ ਸੀ।
ਮੈਂ ਕਿਹਾ ਭਾਈ ਮੈਂ ਤੇ ਆਪਣੇ ਸੂਬੇ ਲਈ ਜੇ ਮੈਂ ਰਿਸਕ ਲੈਣਾ ਪਿਆ ਤੇ ਮੈਂ ਕਿਹਾ ਲਊਂ। ਮੈਂ ਕਿਹਾ ਮੈਂ ਤਾਂ ਉਹਨੂੰ ਬੰਦੇ ਨੂੰ ਵੀ ਜਾਣਦਾ, ਮੈਂ ਕਿਹਾ ਮੈਂ ਤਾਂ ਜਾਊਂ। ਲਓ ਸਾਰੇ ਮੁੱਕਰ ਕੇ ਕੋਈ ਨਹੀਂ ਗਿਆ। ਮੈਂ ਤੇ ਮਹਿਤਾ ਸਾਹਿਬ ਗਏ। ਮਹਿਤਾ ਸਾਹਿਬ ਉਹਨਾਂ ਆਕਸਫੋਰਡ ਪੜ੍ਹਿਆ ਸੀ ਖਾਨ, ਆਕਸਫੋਰਡ ਉਹਨਾਂ ਜਮਾਤੀ ਸੀ। ਅਸੀਂ ਚਲੇ ਗਏ ਜੀ। ਜਦੋਂ ਉੱਥੇ ਪਹੁੰਚੇ ਤੇ rabia ਕਰਕੇ ਇੱਕ ਔਰਤ ਸੀ, ਉਹ ਲੈ ਗਈ ਅੰਦਰ। ਉੱਥੇ ਇੱਕ ਹਮਜ਼ਾ ਸਾਹਿਬ ਕਰਨਲ ਫੌਜ ਦਾ, ਰਾਬੀਆ, ਉਹਨਾਂ ਨੇ ਮੈਨੂੰ ਇੱਕ ਮਿਸਟਰ ਮੀਰ ਨੂੰ, ਮੈਂ ਅੱਜ ਤੋਂ ਬਾਅਦ ਕਦੇ ਮਿਲਿਆ ਨਹੀਂ ਉਹ ਤੋਂ ਬਾਅਦ, ਮੀਰ ਮੀਰ ਕਰਕੇ ਉਹਨਾਂ ਦਾ ਨਾਂ ਸੀ। ਉਹ ਬੜਾ ਤਕੜਾ ਟਾਈਕੂਨ ਸੀਗਾ ਕੋਈ ਟੈਲੀਵਿਜ਼ਨ ਟੂਲੀਵਿਜ਼ਨ ਦਾ, ਜ਼ਬਰਦਸਤ ਜਹਾਜ਼, ਮੈਨੂੰ ਲੱਗਦਾ 10 ਸੀਟਰ ਜਹਾਜ਼ ਸੀ। ਉਹ ਜਿਹਾ ਜਹਾਜ਼ ਮੈਂ ਅੱਜ ਤੱਕ ਨਹੀਂ ਬੈਠਾ। ਮੈਂ ਕੰਪੇਨ ਇਹਨਾਂ ਦੀ ਵੀ ਕੀਤੀ ਹੈ, ਮੋਦੀ ਸਾਹਿਬ ਦੀ ਵੀ ਕੀਤੀ ਹੈ, ਉਹ ਅਡਾਨੀ ਦੇ ਜਹਾਜ਼ਾਂ ਜੂਜਾਂ 'ਚ ਵੀ ਮੈਂ ਬੈਠਿਆ, ਪਰ ਉਹ ਜਿਹਾ ਜਹਾਜ਼ ਨਹੀਂ ਮੈਂ ਦੇਖਿਆ 10-12 ਸੀਟਰ ਇਸਲਾਮਾਬਾਦ ਲਿਜਾਣ ਲਈ ਲਾਹੌਰ ਤੋਂ ਉੱਥੋਂ। ਮਹਿਤਾ ਸਾਹਿਬ ਨੇ ਤਾਂ ਕੰਨਾਂ 'ਤੇ ਉਹ ਅੱਖਾਂ 'ਤੇ ਉਹ ਲਾ ਕੇ ਉਹ ਸੌਂ ਗਿਆ। ਹਮਜ਼ਾ ਵੀ ਆਪਦਾ ਐਂ ਜੇ ਕਰਕੇ ਹੋ ਗਿਆ। ਮੀਰ ਮੈਨੂੰ ਕਹਿੰਦਾ ਯਾਰ ਮੈਨੂੰ ਇਹ ਕਹਿੰਦੇ ਆ ਵੀ ਸਿੱਧੂ ਸਾਹਿਬ ਤੋਂ ਪੁੱਛੋ।
ਕੌਣ ਕਹਿੰਦੇ?
ਮੀਰ
ਨਹੀਂ, ਉਹਨਾਂ ਨੂੰ ਕੌਣ ਕਹਿੰਦਾ ਸੀ?
ਸਾਹਿਬ ਮੈਨੂੰ ਕਹਿੰਦਾ ਮੈਨੂੰ ਇਹ ਪੁੱਛਿਆ ਗਿਆ ਵੀ ਉਹਨਾਂ ਤੋਂ ਪੁੱਛੋ ਵੀ ਇਹ ਜਿਹਾ ਕੀ ਹੈ ਜਿਹੜਾ ਸਾਡੇ ਦੋ ਦੇਸ਼ਾਂ ਨੂੰ ਨੇੜੇ ਕਰ ਦੇਵੇ ਤੇ ਦੋ ਦੇਸ਼ਾਂ ਦੀ ਗੁਰਬਤ ਨੂੰ ਘਟਾਉਣ ਦੇ ਵਿੱਚ ਯੋਗਦਾਨ ਪਾ ਸਕੇ, ਇਹ ਜਿਹਾ ਕਿਹੜਾ ਵੱਡਾ ਸਟੈਪ ਚੁੱਕ ਸਕਦੇ।
ਅੱਛਾ। ਅੱਛਾ। ਹੂੰ
ਮੈਂ ਹੀ ਉਹਨਾਂ ਕੋਲ ਬਾਰਡਰ ਖੋਲ੍ਹ ਦੇਣ।
ਹੂੰ
ਮੈਂ ਕਿਹਾ ਲੈ ਯਾਰ ਇਹ ਤਾਂ ਕਮਾਲ ਦੀ ਗੱਲ ਹੈ, ਸੁਝਾਅ ਜਿਹੜਾ ਸੋਚ ਕੇ ਆਏ ਸੀ, ਜਿਹੜੀ ਚੀਜ਼ ਜਿਹਦੇ ਪਿੱਛੇ ਰਿਸਕ ਲੈ ਕੇ ਆਏ ਸੀ, ਮੈਂ ਉਹਨਾਂ ਕੋਲ ਬਾਰਡਰ ਖੋਲ੍ਹ ਦੇਣ, ਸਾਡੇ ਦੋਨਾਂ ਦੇਸ਼ਾਂ ਦੀ ਨਹੀਂ, ਸਾਡੇ ਦੋਨਾਂ ਸੂਬਿਆਂ ਦੀ ਨਹੀਂ, ਮੈਂ ਕਿਹਾ ਦੇਸ਼ਾਂ ਦੀ ਕਿਸਮਤ ਬਦਲ ਜਾਏਗੀ ਜੇ ਸਿਲਕਨ ਰੂਟ ਖੁੱਲ੍ਹਦਾ।
ਹੂੰ ਦੇਸ਼ਾਂ ਦੀ ਵੀ। ਹੂੰ ਹੂੰ
ਕਹਿੰਦਾ ਨਹੀਂ ਉਹ ਸਰਕਾਰਾਂ ਦਾ ਉਹ ਹੈ। ਮੈਂ ਕਿਹਾ ਮੈਂ ਤਾਂ ਆਪ ਮੰਨਦਾ ਜੀ ਵੀ ਉਹ ਸਰਕਾਰਾਂ ਦਾ ਉਹ ਹੈ, ਸਰਕਾਰਾਂ ਨੇ MFN ਨਹੀਂ ਦੇਣਾ, ਫਲਾਨਾ 20 ਚੀਜ਼ਾਂ।
ਹੂੰ ਹੂੰ
ਕਹਿੰਦਾ ਯਾਰ ਕੁਛ ਹੋਰ ਤਾਂ ਦੱਸ।
ਹੂੰ।
ਮੈਂ ਕਿਹਾ ਯਾਰ ਹੋਰ ਕੀ ਦੱਸਾਂ ਮਨਾ। ਮੈਂ ਅੱਖ ਜੀ ਬੰਦ ਕਰਕੇ ਅਰਦਾਸ ਕੀਤੀ। ਮੈਂ ਕਿਹਾ ਹੇ ਵਾਹਿਗੁਰੂ, ਇੱਥੇ ਆਏ ਹਾਂ, ਰਿਸਕ ਲੈ ਕੇ ਆਏ ਹਾਂ, ਕੁਛ ਵੀ ਹੋ ਸਕਦਾ। ਮੈਂ ਕਿਹਾ ਪਤਾ ਨਹੀਂ ਕੀ ਹੋਊ ਅੱਗੇ, ਕੋਈ ਹੋਸਪਿਟੈਲਿਟੀ ਨਾਲ ਮਿਲੂਗਾ ਜਾਂ ਕੋਈ ਹੋਰ ਤਰੀਕੇ ਨਾਲ ਮਿਲੂਗਾ। ਅਤੇ ਮੈਂ ਅਰਦਾਸ ਕਰਕੇ ਮਾਈ ਨੂੰ ਮੈਂ ਕਿਹਾ ਮੈਨੂੰ ਦੱਸ ਰਾਹ ਪਾ। ਇੰਨੇ ਨੂੰ ਮੈਨੂੰ ਠਾਹ ਦੇਣੇ ਕਰਤਾਰਪੁਰ ਦਿਖਿਆ।
ਆਪਣਾ ਤਾਇਆ ਦਿਖਿਆ ਜਿਹੜਾ ਲਾਈਨਾਂ ਦੇ ਕੋਲ ਐਂ ਕਰਕੇ ਕਰਤਾਰਪੁਰ ਵੱਲ ਦੇਖਦਾ, ਬੰਡਾਲਾ ਸਾਹਿਬ ਅਰਦਾਸਾਂ ਕਰਦੇ ਹੁੰਦੇ। ਮੈਂ ਕਿਹਾ ਯਾਰ ਕਰਤਾਰਪੁਰ ਦਾ ਲਾਂਘਾ ਖੋਲ੍ਹ ਦਿਓ। ਕਹਿੰਦਾ ਉਹ ਕਰਤਾਰਪੁਰ ਕੀ ਹੈ? ਮੈਨੂੰ ਮੀਰ ਪੁੱਛਦਾ।
ਉਹਨਾਂ ਨੂੰ ਨਹੀਂ ਪਤਾ ਸੀ।
ਨਾ। ਕਹਿੰਦਾ ਉਹ ਕੀ ਹੈ? ਮੈਂ ਕਿਹਾ ਜੀ ਕਰਤਾਰਪੁਰ ਸਾਡੇ ਬਾਬਾ ਜੀ ਦਾ, ਸਾਡਾ ਮੱਕਾ ਕਹਿ ਲਓ।
ਹੂੰ।
ਕਹਿੰਦਾ ਕਿੱਥੇ ਆ ਉਹ? ਮੈਂ ਕਿਹਾ ਜੀ ਪਾਕਿਸਤਾਨ 3 ਕਿਲੋਮੀਟਰ ਅੰਦਰ ਹੈ ਤੁਹਾਡੇ। ਕਹਿੰਦਾ ਯਾਰ ਮੈਂ ਗੱਲ ਕਰਦਾ। ਉੱਥੇ ਪਹੁੰਚੇ ਭਾਈ, ਉੱਥੇ ਲੱਖ 1.5 ਲੱਖ ਬੰਦਾ ਭਾਈ, ਅੰਦਰ ਪ੍ਰੈਸ ਕਾਨਫਰੰਸ ਕੀ ਦੋਨੇ ਚਾਰੇ ਕੁਰਸੀਆਂ ਤੋੜ ਤੋੜ ਟੁੱਟ ਗਈਆਂ ਉੱਥੇ। ਉਹ ਵਸੀਮ ਅਕਰਮ ਮੇਰੇ ਤੋਂ 10 ਫੁੱਟ ਦੂਰ ਐਂ ਖੜਾ, 10 ਤੋਂ 50 ਫੁੱਟ ਦੂਰ ਹੋ ਗਿਆ। ਹਜ਼ਾਰਾਂ ਬੰਦੇ ਤੋੜ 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 ਹੋਈ, ਮਤਲਬ ਉਹ ਲਿਫਟ ਤੱਕ ਪਹੁੰਚਣ ਨੂੰ ਮੈਨੂੰ ਪੌਣਾ ਘੰਟਾ ਲੱਗ ਗਿਆ। ਪਸੀਨੋ ਪਸੀਨੀ, ਸਾਫਾ ਅੱਧਾ ਲਹਿ ਗਿਆ, ਪ੍ਰੈਸ ਕਾਨਫਰੰਸ ਰੁਲ ਗਈ, ਕੋਟ ਵੀ, ਮਤਲਬ ਪੁੱਛ ਨਾ ਤੂੰ, ਤੇ ਬੰਦੇ ਤੇ ਬੰਦਾ, ਲੋਕੀ ਕਮਲੇ ਹੋਏ ਆ।
ਕੋਟ ਵੀ ਪਾਟ ਗਿਆ ਤੁਹਾਡਾ।
ਲਓ ਜੀ ਉੱਤੇ ਪਹੁੰਚੇ, ਮਸਾਂ ਸਾਹ ਸੂਹ ਜਿਹਾ ਲਿਆ, ਫੋਨ ਵੱਜਿਆ, ਭਾਈ ਕਰਤਾਰਪੁਰ ਕੀ ਹੈ? ਮੈਂ ਕਿਹਾ ਕਰਤਾਰਪੁਰ ਸਾਡਾ ਮੱਕਾ ਹੈ।
ਹੂੰ। ਫੋਨ ਕਿਹਦਾ ਵੱਜਿਆ?
ਛੱਡ ਹੁਣ ਇਹ ਕਾਹਨੂੰ ਆਪਾਂ ਕਹਿਣਾ, ਠੀਕ ਹੈ, ਇਹ ਕੀ ਹੈ?
ਹੂੰ। ਹੂੰ। ਹੂੰ।
ਮੈਂ ਕਿਹਾ ਜੀ ਸਾਡਾ ਮੱਕਾ ਹੈ।
ਹੂੰ।
ਰੋਟੀ ਖਾਏਗਾ? ਮੈਂ ਕਿਹਾ ਜੀ ਹੁਣ ਥੱਲੇ ਕੌਣ ਆਉਣ ਦਊਗਾ? ਚਲੋ ਗੱਲ ਮੁੱਕੀ। ਮੈਨੂੰ ਕਹਿੰਦੇ ਕੀ ਹੈ ਇਹ? ਮੈਂ ਕਿਹਾ ਜੀ ਇਹ ਇੱਦਾਂ ਹੈ ਕਿ ਤੁਹਾਨੂੰ ਜੇ ਮੱਕੇ ਜਾਣਾ ਹੋਵੇ, ਤੁਹਾਨੂੰ 3 ਕਿਲੋਮੀਟਰ ਦੂਰ ਕੋਈ ਇਹ ਕਹਿ ਦੇ, ਤੁਹਾਨੂੰ ਇਹ ਕਹਿ ਦੇਵੇ ਕੋਈ, ਔਰ ਇਹ ਗੱਲਾਂ ਕਹਿਣ ਨੂੰ ਵੀ ਭਾਈ ਤੁਸੀਂ ਇੱਥੋਂ ਮੱਥਾ ਨਹੀਂ ਟੇਕਣਾ, ਕਿਵੇਂ ਲੱਗੂ?
ਵੀ ਦੂਰੋਂ ਮੁੜ ਜਾਓ, ਦੂਰੋਂ ਮੁੜ ਜਾਓ। ਹੂੰ।
ਕਹਿੰਦਾ ਯਾਰ ਇਹੋ ਜਿਹੀ ਗੱਲ ਹੈ, ਸਵੇਰ ਤੱਕ ਦਾ ਟਾਈਮ ਦਿਓ, ਦਾਲ ਖਾ, ਹਲੀਮ ਨਹੀਂ ਹੈ ਇਹਦੇ 'ਚ, ਤੇਰਾ ਨਾਨ ਪਿਆ, ਸਵੇਰ ਤੱਕ ਦਾ ਟਾਈਮ। ਸਵੇਰੇ ਮਿੱਤਰ ਪਿਆਰੇ ਮੈਂ ਨੰਬਰ 2 ਲੇਨ 'ਚ ਬੈਠਾ, ਉੱਥੋਂ ਉਠਾ ਕੇ ਮੈਨੂੰ ਨੰਬਰ 1 ਲੇਨ 'ਚ ਕਰਤਾ।
ਜਦੋਂ ਸਮਾਗਮ ਹੋਣਾ ਸੀ।
ਸਮਾਗਮ ਹੋਇਆ ਉੱਥੇ, ਪਹਿਲਾਂ ਨੇਵੀ ਵਾਲਾ ਆਇਆ, ਦੂਜਾ ਆਇਆ, ਫਿਰ ਇਹ ਆਏ। ਇਹ ਕਹਿੰਦਾ ਯਾਰ ਮੈਂ ਤਾਂ ਉਹ ਜਰਨੈਲ ਆ ਜਿਹੜਾ ਟੈਸਟ ਕ੍ਰਿਕਟਰ ਬਣਨਾ ਚਾਹੁੰਦਾ ਸੀ, ਅਸੀਂ ਜੱਟ ਸਿੱਖ ਆਂ, ਮੈਂ ਬਾਜਵਾ, ਤੂੰ ਸਿੱਧੂ ਆ। ਮੈਂ ਕਿਹਾ ਅੱਛਾ ਜੀ। ਮੈਂ ਕਿਹਾ ਜੀ ਮੈਂ ਉਹ ਕ੍ਰਿਕਟਰ ਆ ਜਿਹੜਾ ਜਰਨੈਲ ਬਣਨਾ ਚਾਹੁੰਦਾ ਸੀ, ਪਿਓ ਨੇ ਬਣਨ ਨਹੀਂ ਦਿੱਤਾ। ਕਹਿੰਦਾ ਯਾਰ ਮੇਰੀ ਫੈਮਿਲੀ ਬੜੀ ਬਹੁਤ ਤੈਨੂੰ ਪਿਆਰ ਕਰਦੀ ਹੈ। ਦੋ ਮੁੰਡੇ ਮਿਲਾਏ, ਇੱਕ ਉਹ ਮਿਲਾਈ। ਕਹਿੰਦਾ ਤੁਹਾਡੀ ਦਰਖਾਸਤ ਮਨਜ਼ੂਰ ਹੋ ਗਈ ਹੈ।
ਹੂੰ। ਅੱਛਾ, ਉਦੋਂ ਤੱਕ ਤੁਹਾਨੂੰ ਪਤਾ ਨਹੀਂ ਸੀ ਕੋਈ।
ਮੈਨੂੰ ਕੀ ਪਤਾ ਸੀ, ਸਵੇਰ ਤੱਕ ਉਹਨਾਂ ਨੇ ਸ਼ਨਾਖਤ ਕੀਤੀ ਨਾ, ਉੱਥੇ ਆਰਮੀ ਹੁੰਦੀ ਆ, ਆਰਮੀ ਰੂਲ ਕਰ, ਆਰਮੀ ਤੋਂ ਪੁੱਛਿਆ ਹੋਣਾ ਵੀ ਭਾਈ ਇਹ ਹੋ ਸਕਦਾ।
ਹੂੰ। ਹੂੰ।
ਉਹਨੂੰ ਪੁੱਛਿਆ, ਉਹ ਵੈਸੇ ਹੀ ਜਿਹੜੀ ਗੱਲ ਕ੍ਰਿਕਟ ਦਾ ਬਹੁਤ ਉਹ ਸੀ, ਉਹਨੇ ਦੇਖਿਆ ਵੀ ਇਹ ਹੋ ਸਕਦਾ, ਵੈਰੀ ਮੱਚ ਪੋਸੀਬਲ। ਕਹਿੰਦਾ ਉਹ ਤੁਹਾਡੀ ਦਰਖਾਸਤ ਮਨਜ਼ੂਰ ਹੋ ਗਈ ਹੈ, ਅਸੀਂ ਲਾਂਘਾ ਖੋਲ੍ਹ ਰਹੇ ਹਾਂ। ਜਦੋਂ ਉਹਨੇ ਕਹਿਣਾ ਸੁਖਵਿੰਦਰ ਵੀ ਅਸੀਂ ਲਾਂਘਾ ਖੋਲ੍ਹ ਰਹੇ ਹਾਂ, ਮੇਰੀਆਂ ਅੱਖਾਂ 'ਚੋਂ ਐਂ ਆਂਸੂ ਆਏ। ਤੂੰ ਦੇਖੀ ਜੇ ਕਿਤੇ ਵੀਡੀਓ ਪੂਰੀ, ਉਹ ਤਾਂ ਉਹੀ ਦਿਖਾ ਦਿੰਦੇ ਆ ਜੱਫੀ ਪੈਂਦੀ, ਸਮਝ ਨਹੀਂ। ਮੇਰੇ ਐਂ ਆਂਸੂ ਆਏ ਜਿਵੇਂ ਪਤਾ ਨਹੀਂ ਵੀ ਕਾਇਨਾਤ ਮਿਲ ਗਈ ਹੁੰਦੀ ਹੈ। ਮੈਂ ਕਿਹਾ ਜੀ ਇਹ ਸੱਚ ਹੈ? ਕਹਿੰਦਾ ਦੇਖ ਲਈ।
We have cleared it. ਹਾਂਜੀ, ਮੈਂ ਬਹਿ ਗਿਆ ਉੱਥੇ ਨਾਲ ਜਿਹਨੂੰ ਬਹਾਇਆ ਹੋਇਆ ਸੀ, ਪਤਾ ਨਹੀਂ ਉਹਦੀ ਕੰਟਰੋਵਰਸੀ ਬਣਾਤੀ, ਰੱਬ ਜਾਣੇ ਕੀ ਸੀ ਕੌਣ ਸੀ ਕਸ਼ਮੀਰ, ਮੈਨੂੰ ਹੁਣ ਕੀ ਪਤਾ ਕੌਣ ਬੈਠਾ ਮੇਰੇ ਨਾਲ ਕੌਣ ਆ, ਜਿੱਥੇ ਬਿਠਾਤਾ ਤੁਸੀਂ ਮੈਨੂੰ ਬਹਾਤਾ, ਠੀਕ ਹੈ।
ਹੂੰ ਹੂੰ ਆਹੋ, ਬਹੁਤ ਲੋਕ ਸੀ ਉੱਥੇ। ਹੂੰ
ਇਹਨਾਂ ਨੂੰ ਖਾਨ ਨੇ ਆਪਦੀ ਉਹ ਸਹੁੰ ਚੱਕੀ, ਸਹੁੰ ਚੱਕ ਕੇ ਸਿੱਧਾ ਮੇਰੇ ਵੱਲ ਨੂੰ ਆਇਆ।
ਹੂੰ
ਉੱਥੇ 100 ਕੁ ਬੰਦੇ ਸੀ, ਉਹਨਾਂ ਦੀ ਵਾਈਫ ਸੀ, ਉਹ ਕਵਰ ਜੇ 'ਚ ਇਸ ਤਰ੍ਹਾਂ ਉਹ ਕੀਤਾ ਹੋਇਆ ਪੂਰਾ। ਮੈਨੂੰ ਜੱਫੀ ਪਾਈ,
ਹੂੰ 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 ਵੀ ਤੂੰ ਆਇਆ।
ਜੱਫੀ ਉਹਦੇ ਨਾਲ ਵੀ ਪਈ, ਤੇ ਮੈਨੂੰ ਕਹਿੰਦਾ ਬਹਾਦਰ ਹੈ, ਪੂਰਾ ਹੋਊ ਸਭ ਕੁਛ।
ਹੂੰ
ਮੈਨੂੰ ਯਕੀਨ ਨਾ ਆਵੇ ਵੀ ਸਾਲਾ ਇੱਕ ਹੋ ਕੀ ਗਿਆ ਇਹ, ਮਤਲਬ ਰੱਬ ਦਿੰਦਾ ਨਾ ਜਦੋਂ ਰੱਬ, ਕਿੱਡੀ ਵੱਡੀ ਗੱਲ ਸੀ, ਮਤਲਬ ਕਿੱਡੀ ਵੱਡੀ ਗੱਲ ਹੈ।
ਹੂੰ ਕਿਉਂਕਿ ਗੱਲ ਬਹੁਤ ਵੱਡੀ ਸੀ। ਹੂੰ
ਮੈਂ ਜੀ ਉੱਥੋਂ ਮੈਨੂੰ ਯਕੀਨ ਨਾ ਆਇਆ, ਮੈਂ ਵਾਪਸ ਸਿੱਧਾ ਠਾੜ ਦੇਣੇ ਅੰਦਰ ਗਿਆ। ਉੱਥੇ ਵੱਡੇ ਵੱਡੇ ਡਿਗਨਿਟਰੀ 40-50 ਇਕੱਠੇ ਹੋਏ ਉਹਦੇ ਆਲੇ ਦੁਆਲੇ। ਮੈਨੂੰ ਕਹਿੰਦਾ ਕੀ ਹੋਇਆ ਹੁਣ? ਮੈਂ ਜੀ ਮੇਰੀ ਪਿੱਠ ਨਾ ਲਵਾ ਦਿਓ।
ਦੁਬਾਰਾ ਫੇਰ ਕਨਫਰਮ ਕੀਤਾ।
ਮੈਂ ਜੀ ਮੇਰੀ ਪਿੱਠ ਨਾ ਲਵਾ ਦਿਓ, ਉੱਥੇ ਬੰਦੇ ਬੜੇ ਕਸੂਤੇ ਨੇ। ਮੈਂ ਕਿਤੇ ਨਾ, ਪਠਾਨ ਦੀ ਜ਼ਬਾਨ ਹੈ,
ਹੂੰ
ਪਠਾਨ ਦੀ ਜ਼ਬਾਨ, ਜਾ।
ਹੂੰ
ਮੈਂ ਵਾਪਸ ਆਇਆ, ਉੱਥੇ ਕਾਲੀਆਂ ਜਿਹੀਆਂ ਝੰਡਾ, ਚੱਲ ਮੈਂ ਭੱਜੋ ਇੱਥੋਂ, ਮੈਂ ਜਾ ਲਾਂਘਾ ਖੁੱਲਦਾ ਓਏ ਜਾਓ।
ਇਹ
ਮੈਂ ਕੈਬਨਿਟ 'ਚ ਗਿਆ, ਮੈਂ ਨਾਂ ਨਹੀਂ ਲੈਣੇ।
ਹਾਂ,
ਕੈਪਟਨ ਅਮਰਿੰਦਰ ਸਿੰਘ ਬੈਠਾ। ਇਹ ਗੱਲਾਂ ਮੈਂ ਕਦੇ ਕੀਤੀਆਂ ਨਹੀਂ, ਪਰ ਵਕਤ ਆ ਗਿਆ ਹੁਣ ਗੱਲਾਂ ਕਰੀਏ। ਇੱਧਰ ਦੋ ਵਜ਼ੀਰ ਬੈਠੇ, 8 ਸੀ ਉਦੋਂ ਵਜ਼ੀਰ, ਤੇ ਦੋ ਤਿੰਨ ਉੱਧਰ ਬੈਠੇ ਇੱਧਰ ਬੈਠੇ, ਮੈਂ ਨਾਲ ਬਹਿੰਦਾ ਹੁੰਦਾ। ਇੱਕ ਬੋਲਿਆ, ਸਿੱਧੂ ਸਾਹਿਬ। ਮੈਂ ਹਾਂਜੀ। ਇਹ ਤਾਂ ਸਰਕਾਰਾਂ ਖੋਲ੍ਹਦੀਆਂ ਹੁੰਦੀਆਂ ਨੇ, ਜਰਨੈਲ ਥੋੜ੍ਹਾ ਨਾ ਖੋਲ੍ਹਦੇ ਹੁੰਦੇ ਆ।
ਵੀ ਬਾਜਵੇ ਦੀ ਗੱਲ ਤੇ ਯਕੀਨ ਹੈ।
ਜੋ ਵੀ ਮੈਂ ਸੁਰੇਸ਼ ਕੁਮਾਰ ਵੱਲ ਦੇਖਿਆ, ਮੈਂ ਸੁਰੇਸ਼ ਜੀ ਇਹ ਕੈਬਨਿਟ 'ਚ, ਇਹ ਏਜੰਡੇ 'ਚ ਹੈ, ਇਹ ਕੀ ਤੁਰ ਪਿਆ?
ਹੂੰ
ਮੈਂ ਕਿਹਾ ਇਹ ਏਜੰਡੇ 'ਚ ਹੈ। ਕਹਿੰਦਾ no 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 sir. ਇਹਨੇ ਦੂਜਾ ਬੋਲਿਆ, ਮੈਂ ਨਾਂ ਨਹੀਂ ਲੈਣਾ। ਉਹ ਸਿੱਧੂ ਸਾਹਿਬ ਸਰਕਾਰਾਂ ਦੇ ਕੰਮਾਂ ਨੂੰ ਤੁਸੀਂ ਐਵੇਂ ਝੂਠ ਬੋਲਤਾ,
ਹੂੰ ਅੱਛਾ, ਝੂਠ ਬੋਲਦਾ ਕਹਦੇ।
ਮਤਲਬ ਤੁਸੀਂ ਐਵੇਂ ਬੋਲਤਾ ਆ ਕੇ ਬਗੈਰ ਕਿਸੇ ਔਥੈਂਟਿਕ ਪ੍ਰੂਫ ਦੇ, ਇਹ ਸਰਕਾਰਾਂ ਦੇ ਕੰਮ ਹੁੰਦੇ ਆ, ਇਹ ਇੱਦਾਂ ਨਹੀਂ ਪੂਰਾ ਹੁੰਦਾ।
ਹੂੰ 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 ਐਂ ਨਹੀਂ ਚੱਲਦਾ ਹੁੰਦਾ
Captain Amarinder Singh, but son our soldiers are being ਫਲਾਨਾ। ਮੈਂ ਹੀ ਜਦੋਂ ਤੁਸੀਂ ਖੇਡਾਂ ਕਰਾ ਕੇ ਆਏ ਸੀ ਉੱਥੇ 2 ਮਹੀਨੇ ਰਹਿ ਕੇ ਆਏ ਸੀ, ਉਦੋਂ ਨਹੀਂ ਸੀ ਮਰਦੇ? ਮੈਂ ਤੁਸੀਂ ਸੁਲਤਾਨ ਘੋੜਾ ਲਿਆਏ ਸੀ, ਮੈਂ ਉਧਰੋਂ ਭੇਡੂ ਆਏ ਸੀ, ਉਦੋਂ ਨਹੀਂ ਸੀ ਫੌਜੀ ਮਰਦੇ? ਮੈਂ ਨਹੀਂ ਗਿਆ ਹੈਂ, ਮੈਂ ਪੈ ਗਿਆ ਗੁਰੂ। ਓਏ ਸੁਰੇਸ਼ ਕੁਮਾਰ ਕੇ, ਓ ਨੋ ਕੈਬਨਿਟ ਸਰ ਕੈਬਨਿਟ। ਮੈਂ ਖੜ੍ਹ ਯਾਰ ਤੂੰ ਕੈਬਨਿਟ ਕੁਬਨਿਟ ਤੂੰ ਏਜੰਡਾ ਜੁੰਡਾ। ਮੈਂ ਉੱਠੋ ਜੀ ਚਲੋ ਬਾਹਰ, 40 ਪ੍ਰੈਸ ਵਾਲੇ ਖੜ੍ਹੇ ਆ। ਮੈਂ ਤੁਸੀਂ ਦੋਨੋਂ ਕਹੀਓ ਵੀ ਨਹੀਂ ਖੁੱਲਦਾ, ਮੈਂ ਕਹੂੰ ਖੁੱਲਦਾ, ਚੱਲ ਚੱਲ।
ਵੀ ਨਹੀਂ ਖੁੱਲਦਾ।
ਮੈਂ ਚੱਲ ਬਾਹਰ।
ਹੂੰ
ਮੈਂ ਤੂੰ ਬੋਲੀ ਕਿਹਦੀ ਬੋਲਦਾ ਹੈ?
ਹੂੰ।
ਪੈ ਗਿਆ ਜੀ ਮੈਂ।
ਅੱਛਾ।
ਮੈਂ ਬੰਦ ਕਰੋ ਇਹ ਡਿਪਲੋਮੇਸੀ, ਬੰਦ ਕਰੋ ਸਾਰਾ ਕੁਝ।
ਹੂੰ।
ਜੇ ਇਸ ਦੀ ਉਮੀਦ ਹੀ ਨਹੀਂ ਰੱਖਣੀ, ਜੇ ਤੁਹਾਨੂੰ ਕ੍ਰੈਡਿਟ ਲੈਣ ਦੀ ਉਹ ਪਈ ਹੈ।
ਕੈਬਨਿਟ 'ਚ ਜਾਣੀ ਕਾਫੀ ਖਲਲ ਪਿਆ। ਹੂੰ।
ਇਕੱਲਾ ਹੀ ਖੜਾ ਰਿਹਾ ਮੈਂ, ਸਾਰਿਆਂ ਦੀ ਢੀਂ ਬੋਲ ਗਈ। ਅਗਲੇ ਦਿਨ ਉਹਨੂੰ ਗਾਲ, ਇਹਨੂੰ ਗਾਲ, ਉਹਨੂੰ ਗਾਲ, ਕੀ ਹੋਇਆ ਹੁੰਦਾ ਰਿਹਾ। ਉਹ ਲੀਕਾਂ ਵੱਢਦੇ ਤਾੜ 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 ਆਉਂਦੇ ਰਹੇ। ਜਦੋਂ ਤਿੰਨ ਦੇ ਬਿਲਕੁਲ ਕੋਲ ਕੋਲ ਆ ਗਏ, ਅਨਾਉਂਸ ਕਰਨਾ ਪਿਆ। ਮੈਂ ਦੋਨਾਂ ਦੀ ਤਾਰੀਫ ਕੀਤੀ, ਮੈਂ ਤਾੜੀ ਇੱਕ ਨਾਲ ਥੋੜ੍ਹਾ ਨਾ ਵੱਜਦੀ ਹੈ। ਸਾਡੀ ਕੀ ਔਕਾਤ ਸੀ? ਜਿਹਦੇ ਤੇਰਾ ਤੇਰਾ ਤੋਲਿਆ ਉਹਦੇ ਘਰੇ ਮੇਰਾ ਕੀ ਸੀ?
ਬਿਲਕੁਲ।
ਲੱਗ ਗਏ ਸੀ ਉੱਥੇ ਉਹ ਪ੍ਰੋਗਰਾਮ 'ਚ, ਸਹੁੰ ਚੱਕ ਸਮਾਗਮ 'ਚ, ਕੀ ਪਤਾ ਸੀ ਕੌਣ ਕੀ ਪੁੱਛੂ, ਤੇ ਕਿੱਡਾ ਵੱਡਾ ਬਹਾਨਾ ਬਣ ਗਿਆ, ਕੀ ਹੋ ਗਿਆ।
ਬਹਾਨਾ ਬਣ ਗਿਆ। ਅੱਛਾ, ਜਦੋਂ ਉਦਘਾਟਨ,
ਇਹ ਕਰਨ ਦੀ ਔਕਾਤ ਕਿਸੇ ਬੰਦੇ ਦੀ ਹੈ?
ਹੂੰ
ਲੈ ਮੈਂ ਕਹਿੰਦਾ ਸਾਰੇ ਪੋਲਿਟਿਕਸ ਲੱਗੇ ਰਹੋ।
ਹੂੰ।
ਉੱਥੇ ਅਰਦਾਸ 'ਚ ਅੱਖਾਂ ਆਂਸੂ ਆਉਂਦੇ ਨੇ, ਅਗਲਾ ਕਹਿੰਦਾ ਸਿੱਧੂ ਸਾਹਿਬ, ਉਹ ਮੈਂ ਕਿਹਾ ਯਾਰ ਮੇਰਾ ਕੀ ਹੈ ਇਹਦੇ 'ਚ
ਮੈਂ ਗਿਆ ਸੀ ਉੱਥੇ, ਤੁਹਾਡਾ ਅਰਦਾਸ ਦੇ ਵਿੱਚ ਨਾਮ ਵੀ ਸ਼ਾਮਲ ਕੀਤਾ ਜਾਂਦਾ ਸੀ।
ਦੱਸ। ਹੁਣ ਇਦੂ ਇਹ ਜਦੋਂ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਬੰਦਾ 100 ਪਲਾਨ ਬਣਾਉਂਦਾ, ਕੱਖ ਨਹੀਂ ਸਿਰੇ ਚੜ੍ਹਦਾ। ਜਿਹੜੀ ਚੀਜ਼ ਸਿਰੇ ਚੜ੍ਹਨੀ ਹੁੰਦੀ ਉਹ ਚੜ੍ਹਦੀ।
ਜਦੋਂ ਉਦਘਾਟਨ ਹੋਇਆ ਲਾਂਘੇ ਦਾ, ਉਦੋਂ ਵੀ ਤੁਹਾਡੇ ਨਾਲ ਕਹਿੰਦੇ ਪੋਲਿਟਿਕਸ ਹੋਈ, ਉਦੋਂ ਤੁਹਾਨੂੰ ਜਾਣ ਨਹੀਂ ਦਿੰਦੇ ਸੀ।
ਚਲੋ ਮੈਂ ਕਿਸੇ ਪੋਲਿਟਿਕਸ ਤੋਂ ਮੈਂ ਛੋਟੀ ਗੱਲ 'ਚ ਹੀ ਨਹੀਂ ਪਿਆ। ਮੈਂ ਤਾਂ ਇਹ ਦੇਖਦਾ ਸੀ ਵੀ ਭਾਈ 5 ਕਰੋੜ ਪੰਜਾਬੀਆਂ ਦਾ ਭਲਾ ਨਹੀਂ, ਇਹ ਤੇ ਪੂਰੀ ਦੁਨੀਆ ਦਾ ਭਲਾ ਹੈ। ਇਹ ਸਿਲਕਨ ਰੂਟ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ, ਵਪਾਰ, 1200 ਦੀ ਕਣਕ 3000 ਦੀ, 3000 ਦੀ ਬਾਸਮਤੀ 8000 ਦੀ, 20 ਰੁਪਈਏ ਦਾ ਅਦਰਕ 120 ਦਾ, 50 55 ਰੁਪਈਏ ਦਾ ਦੁੱਧ 200 ਦਾ। ਉਧਰਲੇ ਪਾਸੇ 1 ਕਿਲੋ ਨੂਣ ਪਿੰਕ ਸਾਲਟ 1 ਰੁਪਈਏ ਦਾ ਤੇ ਇੱਧਰ ਹਜ਼ਾਰਾਂ ਦਾ।
ਬਿਲਕੁਲ ਠੀਕ।
ਮੈਂ ਤਾਂ ਇਹ ਦੇਖਦਾ ਸੀ,
ਹੂੰ। ਬਿਲਕੁਲ।
6 ਮਹੀਨਿਆਂ 'ਚ 60 ਸਾਲ ਦੀ ਤਰੱਕੀ ਦੇਖਦਾ ਸੀ।
ਹੂੰ।
ਕੀ ਗਲਤ ਹੈ? ਬਾਕੀ ਜੇ ਉਹ ਮਰਜ਼ੀ ਕਹਿਣ ਨੂੰ ਕਹਿ ਲੇ। ਦੇਖੋ ਲੜਾਈ ਵਿਚਾਰਕ ਹੈ, ਕਿਸੇ ਇੰਡੀਵਿਜੂਅਲ ਨਾਲ ਨਹੀਂ।
ਵਿਚਾਰ। ਬਿਲਕੁਲ।
ਲੜਾਈ ਇਹ ਹੈ ਕਿ ਤੁਸੀਂ ਲੋਕਾਂ ਦੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਤਬਦੀਲ ਕਰ ਸਕਦੇ ਹੋ ਬਿਹਤਰੀ ਲਈ।